ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਦਾਸ ਨੇ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸ਼ੁਰੂ ਕੀਤੀ ਹੈ। ਮੈਂ ਕੱਲ੍ਹ ਹੀ ਬੇਨਤੀ ਕੀਤੀ ਸੀ, ਮਾਸ ਨਾਲ ਸੰਬੰਧਿਤ ਹੈ। ਮੈਂ ਇਹਨੂੰ ਸਿੱਧਾ ਮਾਸ ਕਰਕੇ ਨਹੀਂ ਲਿਖਿਆ, ਲੇਕਿਨ ਗੱਲ ਤਾਂ ਬੜੀ ਸਪਸ਼ਟ ਹੈ ਕਿ ਜੀਆਂ ਕਾ ਆਹਾਰ ਜੀ ਇਹੀ ਅਕਾਲ ਪੁਰਖ ਦਾ ਬਣਾਇਆ ਹੋਇਆ ਨੇਮ ਹੈ ਔਰ ਗੁਰਬਾਣੀ ਵਿੱਚੋਂ ਹੀ ਮੈਂ ਪੰਕਤੀ ਲਈ ਹੈ, ਕਿਤੋਂ ਬਾਹਰੋਂ ਨਹੀਂ ਲਈ। ਹੁਣ ਜਿਹੜੇ ਮਾਸ ਖਾਣ ਵਾਲੇ ਨੇ ਉਹਨਾਂ ਵੱਲੋਂ ਆਪਣੇ ਵੱਲੋਂ ਦਲੀਲਾਂ ਦਿੱਤੀਆਂ ਜਾਂਦੀਆਂ, ਜਿਹੜੇ ਨਾ ਖਾਣ ਵਾਲੇ ਨੇ ਉਹਨਾਂ ਵੱਲੋਂ ਆਪਣੇ ਵੱਲੋਂ ਦਲੀਲਾਂ ਦਿੱਤੀਆਂ ਜਾਂਦੀਆਂ। ਅਸੀਂ ਤੇ ਗੁਰਬਾਣੀ ਰਾਹੀਂ ਸਮਝਣਾ ਹੈ ਕਿ ਸੱਚਾਈ ਕੀ ਹੈ। ਆਮ ਤੌਰ ਤੇ ਜਿਹੜੇ ਮਾਸ ਨਾ ਖਾਣ ਵਾਲੇ ਨੇ ਉਹਨਾਂ ਵੱਲੋਂ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਇਹ ਅਪਵਿੱਤਰ ਹੈ। ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਭੋਜਨ ਨਹੀਂ ਹੈ, ਜਿਹੜਾ ਸਦੀਆਂ ਤੋਂ ਖਾਇਆ ਜਾ ਰਿਹਾ, ਪਤਾ ਨਹੀਂ ਕਦੋਂ ਦੀ ਮਨੁੱਖਤਾ ਬਣੀ ਤੇ ਉਦੋਂ ਤੋਂ ਚੱਲ ਰਿਹਾ। ਸੰਸਾਰ ਦੇ ਹਰ ਭਾਗ ਦੇ ਵਿੱਚ ਮਾਸ ਖਾਇਆ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਦੁਨੀਆ ਦਾ ਸ਼ਾਇਦ ਕੋਈ ਐਸਾ ਮੁਲਕ ਨਹੀਂ ਹੋਣਾ ਜਿੱਥੇ ਨਾ ਖਾਧਾ ਜਾਂਦਾ ਹੋਵੇ। ਫਿਰ ਇਸ ਗੱਲ ਤੋਂ ਤਾਂ ਅਸੀਂ ਇਨਕਾਰੀ ਨਹੀਂ ਹੋ ਸਕਦੇ ਕਿ ਭੋਜਨ ਹੈ। ਸਿਰਫ ਜਿਹੜੀ ਇੱਥੇ ਦਲੀਲ ਹੈ ਭਾਰਤ ਦੇ ਵਿੱਚ ਕਿ ਇਹ ਅਪਵਿੱਤਰ ਭੋਜਨ ਹੈ, ਉਹਦੇ ਬਾਰੇ ਅਸੀਂ ਸਤਿਗੁਰੂ ਕੋਲੋਂ ਸਮਝਾਂਗੇ ਕਿ ਕਿਹੜਾ ਭੋਜਨ ਪਵਿੱਤਰ ਹੈ ਤੇ ਕਿਹੜਾ ਅਪਵਿੱਤਰ ਹੈ। ਹੁਣ ਸਤਿਗੁਰੂ ਕੋਲੋਂ ਗੁਰਬਾਣੀ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ ਕਰੀਏ ਤੇ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਪਹਿਲਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਨ ਕੀਤਾ ਹੋਇਆ ਹੈ, ਜਿੱਥੇ ਸਤਿਗੁਰੂ ਜੀ ਫਰਮਾਉਂਦੇ ਨੇ, ਸੋ ਕਿਉ ਮਨੋ ਵਿਸਾਰੀਐ ਜਾ ਕੇ ਜੀ ਪ੍ਰਾਣ, ਤਿਸ ਵਿਣ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ, ਹੋਰ ਗੱਲਾਂ ਸਭ ਕੂੜੀਆਂ ਤੁਧ ਭਾਵੈ ਪਰਵਾਨ। ਸਤਿਗੁਰੂ ਨੇ ਇੱਕ ਨਿਬੇੜਾ ਕਰਕੇ ਗੱਲ ਦੱਸਦਾ ਵੀ ਇਸ ਗੱਲ ਦਾ ਤਾਂ ਮਸਲਾ ਹੀ ਕੋਈ ਨਹੀਂ ਕੀ ਖਾ ਰਹੇ ਹੋ ਕੀ ਨਹੀਂ ਖਾ ਰਹੇ ਹੋ। ਅਸਲੀ ਮਸਲਾ ਤੇ ਇਹ ਹੈ ਕਿ ਤੁਹਾਨੂੰ ਅਕਾਲ ਪੁਰਖ ਯਾਦ ਹੈ ਕਿ ਨਹੀਂ। ਸੋ ਕਿਉ ਮਨੋ ਵਿਸਾਰੀਐ ਜਾ ਕੇ ਜੀ ਪ੍ਰਾਣ, ਜਿਹਨੇ ਸਰੀਰ ਦਿੱਤਾ, ਇਹਦੇ ਵਿੱਚ ਜਿੰਦ ਪਾਈ ਹੈ, ਜੀ ਵੀ ਪ੍ਰਾਣ ਵੀ ਜਿਹਦੇ ਦਿੱਤੇ ਹੋਏ ਨੇ, ਉਹਨੂੰ ਕਿਉਂ ਮਨੋਂ ਵਿਸਾਰ ਰਹੇ ਹੋ? ਕਿਵੇਂ ਵਿਸਾਰਿਆ ਜਾ ਸਕਦਾ ਹੈ? ਸੋ ਕਿਉਂ ਮਨੋਂ ਵਿਸਾਰੀਐ? ਤੇਰੀ ਹੋਂਦ ਤੇ ਉਹਦੀ ਵਜ੍ਹਾ ਕਰਕੇ ਹੀ ਹੈ। ਜਿਸ ਦਿਨ ਉਹਦੀ ਜੋਤ ਅੰਦਰੋਂ ਨਿਕਲ ਗਈ, ਆਹ ਸਾਰਾ ਸਰੀਰ ਇਦਾਂ ਹੀ ਪਿਆ ਹੋਏਗਾ, ਕਿਸੇ ਨੇ ਨੇੜੇ ਨਹੀਂ ਲੱਗਣਾ, ਚੁੱਕ ਕੇ ਅੱਗ ਸਾੜ ਦੇਣਾ ਜਾਂ ਧਰਤੀ ਦਬਾ ਦੇਣਾ।
ਤੇ ਜਿਹਦੀ ਬਖਸ਼ਿਸ਼ ਨਾਲ ਤੂੰ ਚੱਲ ਰਿਹਾ ਹੈ, ਜਿਹਦੀ ਬਖਸ਼ਿਸ਼ ਨਾਲ ਤੈਨੂੰ ਜ਼ਿੰਦਗੀ ਮਿਲੀ ਹੋਈ ਹੈ, ਜਾ ਕੇ ਜੀ ਪ੍ਰਾਣ, ਉਹਨੂੰ ਕਿਉਂ ਭੁੱਲ ਜਾਂਦਾ ਹੈ, ਉਹਨੂੰ ਕਿਉਂ ਵਿਸਾਰ ਦਿੰਦਾ ਹੈ? ਸੋ ਕਿਉ ਮਨੋ ਵਿਸਾਰੀਐ ਜਿਸ ਕੇ ਜੀ ਪ੍ਰਾਣ। ਤਿਸ ਬਿਨ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ। ਉਹਨੂੰ ਭੁੱਲ ਕੇ, ਉਹਨੂੰ ਵਿਸਾਰ ਕੇ ਜੋ ਕੁਝ ਵੀ ਭਾਵੇਂ ਪਹਿਨ ਰਿਹਾ, ਬੜੇ ਆਪਣੇ ਵੱਲੋਂ ਸੁੰਦਰ ਸੁੰਦਰ ਕੱਪੜੇ ਪਹਿਨਣਾ ਹੈ, ਬੜੇ ਰੇਸ਼ਮੀ ਕੱਪੜੇ ਲੈ ਕੇ ਆਉਣਾ ਹੈ, ਕੀਮਤੀ ਕੱਪੜੇ ਲੈ ਕੇ ਆਉਣਾ ਹੈ। ਅੱਜ ਕੱਲ੍ਹ ਰੇਸ਼ਮੀ ਦਾ ਰਿਵਾਜ ਘੱਟ ਗਿਆ, ਅੱਜ ਕੱਲ੍ਹ ਬ੍ਰੈਂਡਡ ਚੱਲਦਾ, ਬ੍ਰੈਂਡਡ ਕੱਪੜੇ ਲੈ ਕੇ ਆਉਣਾ ਹੈ। ਛੱਤੀ ਪ੍ਰਕਾਰ ਦੇ ਭੋਜਨਾਂ ਦਾ ਤੈਨੂੰ ਰਸ ਹੈ, ਤੂੰ ਚਾਹੁੰਦਾ ਰੋਜ਼ ਨਵੇਂ ਤਰ੍ਹਾਂ ਦਾ ਭੋਜਨ ਮਿਲੇ, ਔਰ ਫਿਰ ਜੋ ਆਪਣਾ ਭੋਜਨ ਹੈ ਉਹਦੇ ਤੱਕ ਹੀ ਤਸੱਲੀ ਨਹੀਂ, ਅਲੱਗ-ਅਲੱਗ ਮੁਲਕਾਂ ਦੇ ਵਿੱਚ ਜੋ ਭੋਜਨ ਦੇ ਚਲਣ ਨੇ ਉਹਨਾਂ ਨੂੰ ਵਰਤਣਾ ਚਾਹੁੰਦਾ ਹੈ। ਉਹ ਰਸ ਲੱਗੇ ਹੋਏ ਨੇ। ਲੇਕਿਨ ਸਤਿਗੁਰੂ ਕਹਿੰਦੇ ਨੇ ਮੈਨੂੰ ਕੋਈ ਇਤਰਾਜ਼ ਨਹੀਂ ਕਿ ਤੂੰ ਕੀ ਖਾ ਰਿਹਾ, ਕੀ ਪਹਿਨ ਰਿਹਾ, ਇਸ ਗੱਲ ਦੀ ਕੋਈ ਸਮੱਸਿਆ ਨਹੀਂ ਹੈ। ਸਮੱਸਿਆ ਤੇ ਹੈ ਤਿਸ ਬਿਨ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ। ਉਸ ਅਕਾਲ ਪੁਰਖ ਨੂੰ ਭੁੱਲ ਕੇ ਜੋ ਵੀ ਤੂੰ ਪਹਿਨਦਾ, ਜੋ ਵੀ ਖਾਣਾ ਹੈ, ਜੋ ਵੀ ਖਾ ਰਿਹਾ ਹੈ, ਉਹ ਸਾਰਾ ਅਪਵਿੱਤਰ ਹੈ। ਹੁਣ ਇੱਥੇ ਗੱਲ ਇਹ ਨਹੀਂ ਕਿ ਕਿਹੜਾ ਭੋਜਨ ਖਾ ਰਹੇ ਹਾਂ, ਕਿਹੜਾ ਪਵਿੱਤਰ ਹੈ, ਕਿਹੜਾ ਅਪਵਿੱਤਰ ਹੈ। ਜੇ ਅਕਾਲ ਪੁਰਖ ਨੂੰ ਭੁੱਲ ਕੇ ਖਾ ਰਹੇ ਹਾਂ ਤਾਂ ਜੋ ਕੁਝ ਵੀ ਖਾ ਰਹੇ ਹਾਂ ਉਹ ਪਵਿੱਤਰ ਹੈ, ਜੋ ਕੁਝ ਵੀ ਪਹਿਨ ਰਹੇ ਹਾਂ ਉਹ ਪਵਿੱਤਰ ਹੈ। ਅਪਵਿੱਤਰਤਾ ਦਾ ਪੈਰਾਮੀਟਰ ਜਿਹੜਾ ਉਹ ਇਸ ਗੱਲ ਦੇ ਨਾਲ ਹੈ ਕਿ ਜਿਹੜਾ ਉਹ ਦਾਤਾਂ ਦੇਣ ਵਾਲਾ, ਬਖਸ਼ਿਸ਼ ਕਰਨ ਵਾਲਾ ਹੈ, ਉਹਨੂੰ ਯਾਦ ਰੱਖਿਆ ਹੋਇਆ ਕਿ ਨਹੀਂ। ਜੇ ਉਹਨੂੰ ਭੁੱਲ ਗਏ ਆ ਤੇ ਫਿਰ ਸਭ ਕੁਝ ਹੀ ਅਪਵਿੱਤਰ ਹੈ। ਇਹ ਸਤਿਗੁਰ ਨੇ ਨਿਰਣਾ ਕਰ ਦਿੱਤਾ ਹੈ। ਪਰ ਸਤਿਗੁਰ ਕਹਿੰਦੇ ਨੇ ਹੋਰ ਗੱਲਾਂ ਸਭ ਕੂੜੀਆਂ ਤੁਧ ਭਾਵੈ ਪਰਵਾਨ। ਬਾਕੀ ਤੇ ਸਭ ਝੂਠੀਆਂ ਗੱਲਾਂ ਨੇ, ਬਾਕੀ ਤੇ ਸਭ ਪਖੰਡ ਹੀ ਪਖੰਡ ਹੈ। ਜੋ ਅਕਾਲ ਪੁਰਖ ਨੂੰ ਭਲਾ ਲੱਗਦਾ ਹੈ ਉਹਦੇ ਭਾਣੇ 'ਚ ਰਹੀਏ, ਉਹਦੀ ਰਜ਼ਾ 'ਚ ਰਹੀਏ, ਉਹਦੇ ਨਾਲ ਪਿਆਰ ਬਣਾ ਕੇ ਰੱਖੀਏ, ਉਹਦੇ ਉੱਤੇ ਪੂਰਨ ਵਿਸ਼ਵਾਸ ਰੱਖੀਏ। ਇਹ ਹੈ ਜੀਣ ਦਾ ਤਰੀਕਾ। ਇਹ ਸਮੱਸਿਆ ਥੋੜ੍ਹੀ ਹੈ ਕਿ ਕੀ ਖਾਣਾ ਹੈ ਤੇ ਕੀ ਨਹੀਂ ਖਾਣਾ। ਜੇ ਉਹਨੂੰ ਭੁੱਲ ਕੇ ਜੋ ਵੀ ਪਹਿਨ ਰਹੇ ਹਾਂ, ਜੋ ਵੀ ਖਾ ਰਹੇ ਹਾਂ, ਉਹ ਸਾਰਾ ਕੁਝ ਹੀ ਅਪਵਿੱਤਰ ਹੈ। ਅਸਲੀ ਗੱਲ ਤੇ ਇਹ ਹੈ ਕਿ ਉਹਨੂੰ ਹਿੱਤੇ 'ਚ ਵਸਾ ਕੇ ਰੱਖੀਏ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ, ਜੋ ਬਿਨ ਕਤ ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਸੇ ਮੂਏ ਮਰ ਜੰਮੇ ਕੂੜੇ। ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੈ ਮੁਖ ਘੋਲੇ, ਮਨ ਖੋਟੇ ਦਏ ਵਿਛੋੜੇ।
ਹੁਣ ਇੱਥੇ ਫਿਰ ਸਤਿਗੁਰੂ ਨੇ, ਉਹ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੀ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀਆਂ ਪਾਵਨ ਪੰਕਤੀਆਂ ਨੇ, ਔਰ ਸੁਨੇਹਾ ਉਹੀ ਹੈ, ਕਿਉਂਕਿ ਗੁਰਬਾਣੀ ਦੇ ਫੈਸਲੇ ਤਾਂ ਇੱਕੋ ਜਿਹੇ ਨੇ ਨਾ, ਗੁਰਬਾਣੀ ਦੇ ਫੈਸਲੇ ਨਹੀਂ ਬਦਲਦੇ। ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕਿਹੜੇ ਸਤਿਗੁਰੂ ਦੀ ਉਚਾਰਨ ਕੀਤੀ ਬਾਣੀ ਹੈ ਜਾਂ ਕਿਹੜੇ ਭਗਤ ਸਾਹਿਬ ਦੀ ਉਚਾਰਨ ਕੀਤੀ ਬਾਣੀ ਹੈ। ਗੁਰਬਾਣੀ ਦਾ ਫੈਸਲਾ ਜਿਹੜਾ ਉਹ ਨੀਅਤ ਹੈ। ਜੋ ਬਿਨ ਸਤਿਗੁਰ ਸੇਵੇ, ਸਤਿਗੁਰੂ ਦੇ ਹੁਕਮ 'ਚ ਚੱਲੇ ਬਗੈਰ, ਸਤਿਗੁਰੂ ਦੇ ਭਾਣੇ ਰਜ਼ਾ ਦੇ ਵਿੱਚ ਆਏ ਬਗੈਰ ਜੋ ਵੀ ਖਾਂਦੇ ਹਾਂ, ਪਹਿਨਦੇ ਹਾਂ, ਉਹਦੇ ਨਾਲ ਕੁਝ ਵੀ ਲਾਭ ਨਹੀਂ ਪਹੁੰਚਦਾ। ਸੇ ਮੂਏ ਮਰ ਜੰਮੇ ਕੋਹੜੇ। ਇੱਥੇ ਤਾਂ ਸਤਿਗੁਰੂ ਨੇ ਸ਼ਬਦ ਕੋਹੜੇ ਤੱਕ ਵਰਤ ਦਿੱਤਾ ਹੈ। ਜੇ ਗੁਰੂ ਨੂੰ ਭੁੱਲ ਕੇ, ਜੇ ਗੁਰੂ ਦੀ ਰਜ਼ਾ, ਗੁਰੂ ਦੇ ਭਾਣੇ, ਗੁਰੂ ਦੇ ਉਪਦੇਸ਼ ਤੋਂ ਬਾਹਰ ਹੋ ਕੇ ਖਾ ਪੀ ਰਹੇ ਹਾਂ, ਜੋ ਵੀ ਖਾ ਪੀ ਰਹੇ ਹਾਂ, ਉਹ ਤਾਂ ਖਾਧਾ ਨਾ ਖਾਧਾ ਇੱਕ ਪਾਸੇ ਆ, ਮੁੜ ਮੁੜ ਜੰਮਣ ਮਰਨ ਵਾਲੀ ਗੱਲ ਹੈ, ਬਸ ਹੋਰ ਕੁਛ ਨਹੀਂ। ਉਹ ਹਾਜ਼ਰ ਮਿੱਠਾ ਬੋਲਦੇ, ਵਿਖਾਵੇ ਵਾਸਤੇ ਦੁਨੀਆ ਦੇ ਸਾਹਮਣੇ ਤਾਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ, ਔਰ ਜਿਨ੍ਹਾਂ ਨੇ ਗੁਰੂ ਭੁੱਲਿਆ ਹੁੰਦਾ ਨਾ, ਉਹਨਾਂ ਦੀ ਇਹੀ ਅਵਸਥਾ ਹੁੰਦੀ ਹੈ। ਉਹਨਾਂ ਦੇ ਜੀਵਨ 'ਚ ਵਿਖਾਵਾ ਹੀ ਵਿਖਾਵਾ ਹੁੰਦਾ, ਸੱਚ ਨਹੀਂ ਹੁੰਦਾ। ਅੰਦਰ ਕਪਟ ਹੁੰਦਾ ਹੈ, ਅੰਦਰ ਝੂਠ ਹੁੰਦਾ ਹੈ, ਲੇਕਿਨ ਵਿਖਾਵੇ ਦੇ ਵਾਸਤੇ ਉਹ ਬੜਾ ਚੰਗਾ ਬਣਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਵਾਸਤੇ ਬੜਾ ਵਧੀਆ, ਬੜਾ ਮਿੱਠਾ ਮਿੱਠਾ ਬੋਲਦੇ ਨੇ। ਉਹ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੇ ਮੁਖ ਕੋਲ। ਜਿਵੇਂ ਸੱਪ ਜਿਹੜਾ ਮੂੰਹ ਚੋਂ ਜ਼ਹਿਰ ਕੱਢਦਾ ਨਾ, ਉਹ ਅਸਲ ਦੇ ਵਿੱਚ ਉਹਨਾਂ ਦੇ ਅੰਦਰੋਂ ਉਹ ਜ਼ਹਿਰ ਨਿਕਲ ਰਹੀ ਹੁੰਦੀ ਹੈ, ਅੰਦਰ ਵਿਸ ਘੋਲ ਰਹੇ ਹੁੰਦੇ ਨੇ। ਇੱਥੇ ਸਤਿਗੁਰੂ ਨੇ ਇੱਕ ਹੋਰ ਫੈਸਲਾ ਕਰ ਦਿੱਤਾ ਨਾਲ, ਮਨ ਖੋਟੇ ਦਏ ਵਿਛੋੜੇ। ਉਹਨਾਂ ਦੇ ਮਨ ਵਿੱਚ ਕਿਉਂਕਿ ਖੋਟ ਹੈ, ਉਹ ਵਿਖਾਵੇ ਲਈ ਜਿੰਨਾ ਮਿੱਠਾ ਮਰਜ਼ੀ ਬੋਲ ਲੈਣ, ਜਿੰਨੀਆਂ ਮਿੱਠੀਆਂ ਮਿੱਠੀਆਂ ਮਰਜ਼ੀ ਗੱਲਾਂ ਕਰ ਲੈਣ, ਵਿਖਾਵਾ ਜਿੰਨਾ ਮਰਜ਼ੀ ਧਰਮੀ ਹੋਣ ਦਾ ਕਰ ਲੈਣ, ਲੇਕਿਨ ਉਹਨਾਂ ਅਕਾਲ ਪੁਰਖ ਨਾਲ ਕਦੀ ਮਿਲਾਪ ਨਹੀਂ ਹੋ ਸਕਦਾ। ਉਹਨਾਂ ਨੂੰ ਅਕਾਲ ਪੁਰਖ ਨੇ ਆਪ ਵਿਛੋੜਿਆ ਹੋਇਆ, ਗੁਰੂ ਦੇ ਵਿਛੋੜੇ ਹੋਏ ਨੇ ਉਹ, ਕਿਉਂਕਿ ਜਿਨ੍ਹਾਂ ਦੇ ਮਨ ਖੋਟੇ ਨੇ ਉਹਨਾਂ ਨੂੰ ਅਕਾਲ ਪੁਰਖ ਥੋੜ੍ਹੀ ਨੇੜੇ ਆਉਂਦਾ ਹੈਗਾ। ਅਕਾਲ ਪੁਰਖ ਦੇ ਚਰਨਾਂ 'ਚ ਉਹਨਾਂ ਲਈ ਜਗ੍ਹਾ ਥੋੜ੍ਹੀ ਹੈ। ਮਨ ਖੋਟੇ ਦਏ ਵਿਛੋੜੇ।
ਹੁਣ ਦੋ ਪ੍ਰਮਾਣ ਨੇ, ਦੋਨਾਂ ਦੇ ਵਿੱਚ ਗੱਲ ਤਾਂ ਅਸਲ 'ਚ ਇਹ ਹੈ ਵੀ ਜੋ ਗੁਰੂ ਦੇ ਭਾਣੇ ਚੋਂ ਬਾਹਰ ਹੋ ਕੇ ਚਾਹੇ ਖਾ ਰਹੇ ਹਾਂ, ਚਾਹੇ ਪਹਿਨ ਰਹੇ ਹਾਂ, ਉਹ ਪਵਿੱਤਰ ਹੈ। ਜੋ ਅਕਾਲ ਪੁਰਖ ਦੇ ਬਣਾਏ ਅਟਲ ਨੇਮਾਂ ਚੋਂ ਬਾਹਰ ਹੋ ਕੇ ਖਾ ਪੀ ਰਹੇ ਆ, ਉਹਨੂੰ ਵਿਸਰ ਕੇ, ਉਹਨੂੰ ਭੁਲਾ ਕੇ ਖਾ ਪੀ ਰਹੇ ਆ, ਅਕਾਲ ਪੁਰਖ ਦੀ ਹੋਂਦ, ਉਹਦੀ ਸਮਰੱਥਾ ਉਹ ਤੋਂ ਮੁਨਕਰ ਆ, ਤੇ ਜੋ ਕੁਝ ਵੀ ਖਾ ਪੀ ਰਹੇ ਆ, ਚਾਹੇ ਖਾ ਰਹੇ ਆ, ਚਾਹੇ ਪਹਿਨ ਰਹੇ ਆ, ਸਭ ਜਿਹੜਾ ਉਹ ਅਪਵਿੱਤਰ ਹੈ। ਇੱਥੇ ਕਿਹੜਾ ਭੋਜਨ ਖਾਸ ਵੀ ਆ ਪਵਿੱਤਰ ਹੈ, ਇਹ ਅਪਵਿੱਤਰ ਹੈ, ਉਹਦੀ ਗੱਲ ਨਹੀਂ ਕੀਤੀ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ, ਗੱਲ ਨੂੰ ਹੋਰ ਗਹਿਰਾਈ ਜਾ ਕੇ ਸਮਝਾਂਗੇ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।